ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਲੈ ਮੇਰੀ ਭੈਣ ਆਈ ਆ। ਹੈਂ?
ਹਾਂ, ਕੀ ਬਣਾਉਣ ਲੱਗੇ ਜੀ ਅੱਜ?
ਮੈਂ ਕਰੇਲੇ ਲੱਗੀ ਬਣਾਉਣ।
ਅੱਛਾ ਅੱਛਾ, ਠੀਕ ਆ।
ਆਹੋ, ਹੁਣ ਤੇ ਨਾ ਦੂਜੀਆਂ ਸਬਜ਼ੀਆਂ ਖਾਣ ਨੂੰ ਜੀ ਨਹੀਂ ਕਰਦਾ।
ਨਹੀਂ, ਦਾਲਾਂ ਦੂਲਾਂ ਨੂੰ ਜੀ ਨੀ ਗਾ ਕਰਦਾ।
ਆਹੋ, ਤੇ ਅੱਜ ਕੱਲ ਤਾਂ ਹੁਣ ਇਹ ਹੀ ਆ, ਭਿੰਡੀਆਂ ਹੋਣ, ਕਰੇਲੇ ਹੋਣ ਤੇ ਫੇਰ ਵਧੀਆ ਲੱਗਦਾ ਹਨਾ।
ਹਾਂ, ਸਹੀ ਗੱਲ ਵਾ, ਇਹੋ ਕੁਛ ਚੰਗਾ ਲੱਗਦਾ ਹੁਣ।
ਹਾਂ, ਤੇ ਹੋਰ ਸੁਣਾ, ਸਭ ਠੀਕ ਠਾਕ ਆ?
ਹਾਂ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਸ ਮੈਂ ਵੀ ਠੀਕ ਆ। ਤੇ ਅੜੀਏ, ਤੂੰ ਮੁੰਡੇ ਦੇ ਨਾਲ ਜਾਣ ਡਈ ਸੀ ਕੱਲ, ਕਿੱਥੇ ਗਈ ਸੀਗੀ?
ਆਹ ਕੱਲ ਮੈਂ ਕਿੱਥੇ ਜਾਣਾ ਸੀ, ਪਿੰਡ ਗਈ ਹਾਂ।
ਹਾਂ, ਸੁੱਖ ਵਾ?
ਆਹੋ, ਓਦਾਂ ਹੀ ਮੰਮੀ ਫੋਨ ਕਰਨ ਡਈ ਸੀ ਬੜੇ ਦਿਨਾਂ ਦਾ ਵੀ ਆਈ ਨੀ, ਆਈ ਨੀ।
ਅੱਛਾ ਅੱਛਾ ਅੱਛਾ
ਹੁਣ ਵਿਆਹ ਤੋਂ ਮਗਰੋਂ ਮੈਂ ਘੱਟ ਹੀ ਗਈ ਤੁਹਾਡੇ ਸਾਹਮਣੇ।
ਅੱਛਾ, ਮਾਂ ਪੁੱਤ ਗਏ ਫਿਰ ਕੱਲ, ਫਿਰ ਵਾਹਵਾ ਸੇਵਾ ਕੀਤੀ ਨੀ ਭਰਜਾਈ ਨੇ, ਹੈਂ?
ਆਹੋ।
ਨਾਲੇ ਦੋਹਤਾ ਗਿਆ ਸੀ। ਹਾਏ ਹਾਏ, ਕੀ ਗੱਲ ਹੋ ਗਈ ਆ? ਤੂੰ ਤੇ ਮੂੰਹ ਹੀ ਹੋਰ ਤਰ੍ਹਾਂ ਦਾ ਕਰ ਲਿਆ ਵਾ।
ਭੈਣ ਜੀ, ਸੇਵਾ ਉਹਨੇ ਕੀ ਕਰਨੀ ਆ, ਤੁਹਾਨੂੰ ਮੈਂ ਕੀ ਗੱਲ ਦੱਸਾਂ।
ਹਾਂ, ਕੀ ਹੋ ਗਿਆ ਵਾ? ਮੈਨੂੰ ਖੁੱਲ ਕੇ ਗੱਲ ਦੱਸ।
ਹੁਣਾ ਕੀ ਆ, ਮੈਂ ਗਈ ਤੇ ਜਿੱਦਾਂ ਨਾ ਬੰਦਾ ਨੱਕ ਬੁੱਲ ਜਿਹਾ ਨੀ ਵੱਟਦਾ, ਐਰਕਾ ਉਹਨੇ ਓਦਾਂ ਕੀਤਾ।
ਅੱਛਾ
ਜਾ ਕੇ ਮੈਂ ਬੈਠੀ ਮੰਮੀ ਲਾਗੇ ਤੇ ਮੰਮੀ ਆਂਦੀ ਵੀ ਜਾ ਠੰਡੇ ਦੀ ਬੋਤਲ ਲਿਆਂਦੀ ਆ ਤੇ ਠੰਡਾ ਪਾ ਲਿਆ ਨਾ, ਪਾਣੀ ਗਲਾਸਾਂ 'ਚ ਪਾ ਕੇ ਤੇ ਲੈ ਆਈ ਸਾਡੇ ਦੋਵਾਂ ਵਾਸਤੇ।
ਅੱਛਾ, ਹਾਂ,
ਤੇ ਚੱਲ ਮੈਂ ਫਿਰ ਕੀ ਕਹਿਣਾ ਸੀ।
ਅੱਛਾ, ਏਦਾਂ ਕੀਤੀ ਆ। ਹੂੰ
ਮੰਮੀ ਫਿਰ ਮੈਨੂੰ ਅੰਦਰ ਲੈ ਗਈ, ਮੈਂ ਅੰਦਰ ਚਲ ਗਈ, ਉੱਥੇ ਚਾਹ ਲਿਆਈ, ਚਾਹ ਵੀ ਫੋਕੀ, ਕਿਤੇ ਬਿਸਕੁਟਾਂ ਦਾ ਪੈਕਟ ਵੀ ਨਹੀਂ।
ਹੂੰ ਹੂੰ ਹੂੰ। ਅੱਛਾ, ਕੁਛ ਨੀ ਨਾਲ।
ਮੇਰੀ ਮਾਂ ਨੇ ਕਦੀ ਅੱਜ ਤੱਕ ਸਾਨੂੰ ਫੋਕੀ ਚਾਹ ਨਹੀਂ ਪਿਆਲੀ। ਅਸੀਂ ਜਾਣਾ ਤੇ ਦੋ ਦੋ ਤਿੰਨ ਤਿੰਨ ਚੀਜ਼ਾਂ ਨਾ ਮੰਗਾ ਕੇ ਤੇ ਫੇਰ ਚਾਹ ਪਿਆਲਣੀ।
ਹੂੰ। ਨਹੀਂ, ਬੜੀਆਂ ਰੀਝਾਂ ਹੁੰਦੀਆਂ ਰਹੀਆਂ ਤੇਰੀਆਂ ਤੇ ਹੁਣ ਤੱਕ।
ਤੇ ਕਹਿਣ ਡਈ ਸੀ ਵੀ ਮੈਂ ਬੜੀ ਦੁਖੀ ਆ ਕੁੜੀ ਦੇ ਹੱਥੋਂ, ਤੂੰ ਕਹਿੰਦੀ ਹਾਂ ਵੀ ਪਰਿਵਾਰ ਬੜਾ ਚੰਗਾ, ਕੁੜੀ ਬੜੀ ਚੰਗੀ, ਤੇ ਕੁੜੀ ਦਾ ਰੰਗ ਵਿਖਾਲਣ ਵੀ ਡੈ ਪਈ ਆ।
ਤੇ ਹਾਂ, ਅੱਛਾ। ਹਾਏ ਰੱਬਾ, ਮੈਂ ਤੇ ਸੋਚਿਆ ਸੀ ਵੀ ਬੜੀ ਚੰਗੀ ਭਰਜਾਈ ਮਿਲ ਗਈ ਆ ਤੈਨੂੰ। ਹਾਏ ਹਾਏ, ਔਂਤਰੀ ਰੰਗ ਵਿਖਾਲਣ ਵੀ ਡੈ ਪਈ ਆ। ਮੇਰੀ ਭੂਆ ਤੇ ਕਿਤੇ ਸਿਫਤਾਂ ਕਰਦੀ ਨਹੀਂ ਹਾਰਦੀ ਉਹਦੀਆਂ।
ਫੇਰ ਇਹ ਮੰਮੀ ਨਾ ਕਿਸੇ ਦੇ ਘਰ ਚਲ ਗਈ ਤੇ ਉਦਣ ਮੈਂ ਜਾਣਾ ਸੀ ਪਿੰਡ।
ਅੱਛਾ। ਹਾਂ
ਇਹਨੇ ਕੀ ਕੀਤਾ ਵੀ ਪਤਾ ਨਹੀਂ ਵੀ ਇਹਦੇ ਪੇਕਿਆਂ ਤੋਂ ਫੋਨ ਆਇਆ ਕਿ ਨਹੀਂ ਆਇਆ।
ਹਾਂ, ਅੱਛਾ
ਇਹਨੇ ਕੱਪੜੇ ਪਾਏ ਤੇ ਇਹ ਲਵਲੀ ਨੂੰ ਆਂਦੀ ਵੀ ਮੇਰੀ ਮਾਂ ਦਾ ਫੋਨ ਆਇਆ, ਬਹੁਤ ਜ਼ਰੂਰੀ ਕੰਮ ਆ, ਚੱਲ ਚੱਲੀਏ।
ਅੱਛਾ, ਲੈ ਗਈ ਉਹਨੂੰ?
ਉਹਨੂੰ ਲੈ ਗਈ ਤੇ ਉਹਨੇ ਲਵਲੀ ਨੇ ਮੈਨੂੰ ਫੋਨ ਕਰਤਾ ਵੀ ਭੈਣ ਜੀ ਤੁਸੀਂ ਅੱਜ ਨਾ ਆਇਓ, ਅੱਜ ਨਾ ਮੈਂ ਏਦਾਂ ਸਹੁਰੇ ਜਾਣਾ ਵਾ।
ਹੂੰ ਹੂੰ। ਅੱਛਾ। ਹੂੰ।
ਤੇ ਘਰ ਮੰਮੀ ਨੂੰ ਦੱਸਿਆ ਹੀ ਨੀ।
ਉਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ।
ਉਹ ਚਾਚੇ ਘਰ ਗਈ ਤੇ ਨਾ ਇਹ ਦੱਸਿਆ ਵੀ ਮੈਂ ਭੈਣ ਨੂੰ ਮਨਾ ਕਰਤਾ, ਉਹਨੇ ਆਉਣਾ ਨੀ। ਉਹ ਮੈਨੂੰ ਉਡੀਕੇ ਵੀ ਅੱਜ ਉਹਨੇ ਕੁੜੀ ਨੇ ਆਉਣਾ ਵਾ।
ਹਾਏ ਹਾਏ,
ਤੇ ਇਹਨਾਂ ਦੋਵਾਂ ਜੀਆਂ ਨੇ ਪਾਏ ਕੱਪੜੇ, ਇਹ ਚਲ ਗਿਆ ਸਹੁਰੇ।
ਬੜੀ ਮਾੜੀ ਗੱਲ ਆ ਇਹ ਤੇ ਹੈ। ਮੈਂ ਤੇ ਬੜੀ ਖੁਸ਼ ਸੀਗੀ ਵੀ ਵੀਰ ਤੇਰਾ ਇੰਨਾ ਚੰਗਾ ਤੇ ਚੱਲ ਭਰਜਾਈ ਉਹ ਤੋਂ ਵੱਧ ਚੰਗੀ ਆ ਗਈ ਆ।
ਤੇ
ਹਾਏ ਹਾਏ, ਇਹਦੀ ਮੱਤ ਨੂੰ ਕੀ ਹੋ ਗਿਆ? ਸਾਰਾ ਕੁਝ ਤੇ ਇਹਦੇ ਜੋਗਾ ਹੀ ਆ।
ਪਤਾ ਨੀ, ਮੈਂ ਤੇ ਅੱਗੇ ਕਹਿਣ ਡਈ, ਮਾਤਾ ਵੀ ਮੈਨੂੰ ਕਹਿੰਦੀ ਸੀ ਵੀ ਪੁੱਤ ਤੂੰ ਰਿਸ਼ਤਾ ਕਰਾਇਆ, ਤੂੰ ਆਨੀ ਹਾਂ ਪਰਿਵਾਰ ਚੰਗਾ।
ਹੂੰ।
ਮੈਂ ਕਿਹਾ ਵੀ ਪਰਿਵਾਰ ਤੇ ਚੰਗਾ ਵਾ, ਹੁਣ ਕਿਸੇ ਦੇ ਅੰਦਰ ਥੋੜਾ ਵੜ ਕੇ ਵੇਖਿਆ ਹੁੰਦਾ ਵਾ ਵੀ ਅੰਦਰ ਇਹਦੇ ਕੀ ਚੱਲਦਾ ਵਾ,
ਹੁਣ ਗੱਲ ਤੇ ਉਹੀ ਆ ਨਾ, ਹੁਣ ਭੂਆ ਉੱਥੇ ਆ ਤੇ ਭੂਆ ਦੇ ਆਂਢ ਗੁਆਂਢ ਹੀ ਆ, ਤੇ ਉਹ ਤੇ ਵਿਚਾਰੀ ਨੇ ਤੇ ਬੜੀਆਂ ਸਿਫਤਾਂ ਕੀਤੀਆਂ ਤੇ ਕੁੜੀ ਬੜੀ ਚੰਗੀ ਆ।
ਹਨਾ। ਬਸ ਬਸ।
ਕੋਈ ਗੱਲ ਨਹੀਂ, ਮੈਂ ਹੁਣੇ ਉਹਨੂੰ ਫੋਨ ਕਰਕੇ ਦੱਸਣੀ ਆ ਨਾ ਵੀ ਆਹ ਕਰਤੂਤਾਂ ਕਰਨ ਡੈ ਪਈ ਆ। ਕਿੱਡੀ ਮਾੜੀ ਗੱਲ ਵਾ ਇਹ।
ਬੜੀ ਅੰਤਰੀ ਜੇ ਮੱਝ ਜਦੋਂ ਨਹੀਂ ਘਲਾਉਣੀ, ਲਵਲੀ ਨੇ ਮੈਨੂੰ ਫੋਨ ਕਰਤਾ ਵੀ ਭੈਣ ਮੱਝ ਘਲਾਉਣੀ ਆ।
ਆਹੋ। ਅੱਛਾ।
ਇਹਨੇ ਘਰ ਕਪੱਤ ਪਾਤਾ।
ਅੱਛਾ, ਮੱਝ ਤੋਂ ਵੀ ਕਪੱਤ ਪਾਏ ਆ?
ਮੱਝ ਤੇ ਇਹਨੇ ਕਪੱਤ ਪਾਇਆ ਤੇ ਫੇਰ ਨਾ ਮਾਤਾ ਆਂਦੀ ਵੀ ਮੱਝ ਕੁੜੀ ਕੋਲ ਜਾਊਗੀ। ਲਵਲੀ ਨੇ ਮੈਨੂੰ ਫੋਨ ਕੀਤਾ ਵੀ ਰੁਪਿੰਦਰ ਕਹਿਣ ਡਈ ਮੱਝ ਰੱਖ ਨਾ ਲਈਏ।
ਹਾਂ।
ਉਹਨੇ ਸਿੱਧਾ ਨਾ ਨਾ ਮੈਨੂੰ ਦੱਸਿਆ, ਮੈਨੂੰ ਤਾਂ ਲੱਗ ਗਿਆ ਸੀ ਪਤਾ।
ਅੱਛਾ। ਹਾਂ।
ਮੈਂ ਕਿਹਾ ਵੀ ਤੂੰ ਏਦਾਂ ਕਰ ਵੀ ਮੱਝ ਰਹਿਣ ਦੇ, ਮੈਂ ਤਾਂ ਤਾਂ ਤੈਨੂੰ ਕਿਹਾ ਸੀ, ਤੂੰ ਆਂਦਾ ਮੈਂ ਵੇਚ ਦੇਣੀ ਆ, ਤੇ ਹੁਣ ਨਾ ਘੱਲੀ, ਚੱਲ ਤੁਸੀਂ ਰੱਖ ਲਓ।
ਹਾਂ। ਹੂੰ। ਦੱਸ।
ਤੇ ਜਿੱਦਣ ਘੱਲੀ ਆ, ਚੁੱਪ ਕਰਕੇ ਉਹਨੇ ਖੋਲ ਕੇ ਤੇ ਮੈਨੂੰ ਫੋਨ ਕਰਤਾ ਵੀ ਮੱਝ ਮੈਂ ਲੱਦਤੀ ਆ ਤੇ ਇੱਥੇ ਕਰਨ ਕਰੀ ਆ ਤੇ ਲਾ ਲਿਓ।
ਬੜੀ ਮਾੜੀ ਗੱਲ ਆ, ਮੈਨੂੰ ਤਾਂ ਯਕੀਨ ਨਹੀਂ ਆਉਣ ਡਿਆ ਵੀ ਇਹੋ ਜਿਹੇ ਕੰਮ ਕਰਨ ਡਿਆ ਵੀ ਆਉਂਦੀ ਉਹ।
ਮੰਮੀ ਨੂੰ ਵੀ ਬੜੀਆਂ ਵੱਧ ਘੱਟ ਬੜਾ ਬੋਲਦੀ ਆ ਇਹਦੇ ਨਾਲ।
ਹਾਏ, ਉਹਨੇ ਵਿਚਾਰੀ ਨੇ ਤੇ ਕਿੰਨਾ ਟਾਈਮ ਕੱਢਿਆ ਆਪਣਾ, ਵਿਚਾਰੀ ਮਸਾਂ ਹੀ ਕਿਤੇ ਕਿੱਦਾਂ ਕੰਮ ਕਰਕੇ ਤੇ ਆਪਣਾ ਘਰ ਸਾਂਭਦੀ ਰਹੀ।
ਹਾਂ,
ਤੇ ਚੱਲ ਆਹੋ, ਤੇ ਚੱਲ ਹੁਣ ਜੇ ਤੂੰ ਆਈ ਆ, ਘਰ ਵੀ ਤੇਰਾ, ਬਾਹਰ ਵੀ ਤੇਰਾ, ਸਭ ਕੁਝ ਤੇਰਾ ਹੀ ਆ, ਕਿਹੜਾ ਦੂਜਾ ਵਾ ਕੋਈ ਜਿਹਨੂੰ ਦੇ ਦੇਣਾ ਉਹਨਾਂ ਨੇ?
ਤੇ ਉਹੀ ਤਾਂ ਗੱਲ ਵਾ।
ਹੈਂ?
ਆਂਦੀ ਮੈਨੂੰ ਆਂਦੀ ਆ ਵੀ ਕੁੜੀ ਨੂੰ ਦੇ ਦੇ ਸਭ ਕੁਝ, ਕੁੜੀ ਨੂੰ ਦੇ ਦੇ।
ਅੱਛਾ, ਫਿਰ ਤੇਰੀ ਪੀੜ ਵਾ ਉਹਨੂੰ।
ਆਹੋ, ਲਵਲੀ ਚੰਗਾ ਵਾ, ਲਵਲੀ ਨੀਗਾ ਕੋਈ ਗੱਲ ਕਰਦਾ।
ਪਰ ਇੱਕ ਗੱਲ ਕਵਾਂ, ਭਰਾ ਵੀ ਭਰਜਾਈਆਂ ਦੇ ਪਿੱਛੇ ਲੱਗ ਜਾਂਦੇ ਹੁੰਦੇ ਆ।
ਲੱਗਣਾ ਹੀ ਆ ਉਹਨੇ, ਕਿੰਨਾ ਕੁ ਚਿਰ ਮੇਰੀ ਸਾਈਡ ਲੈਣੀ ਆ ਉਹਨੇ, ਉਹਦੇ ਮਗਰ ਲੱਗਣਾ ਹੀ ਲੱਗਣਾ।
ਹੂੰ। ਹੂੰ। ਹਾਏ ਹਾਏ, ਮੈਨੂੰ ਤਾਂ ਵਿਚਾਰੀ ਮਾਤਾ ਦਾ ਫਿਕਰ ਹੋਣ ਡਿਆ ਵਾ।
ਮੈਨੂੰ ਤੇ ਇਹ ਆ ਵੀ ਜਿੰਨਾ ਚਿਰ ਮਾਤਾ ਵਾ ਓਨਾ ਚਿਰ ਤੇ ਕਰਨਗੇ, ਤੇ ਭਲਕੇ ਕੀਤਾ ਇਹਨੇ ਆਉਣ ਵੀ ਦੇਣਾ ਭਰਾ ਨੂੰ ਕਿ ਨਹੀਂ ਆਉਣ ਦੇਣਾ, ਜਿੱਦਾਂ ਦੇ ਕੰਮ ਵਾ ਇਹਦੇ।
ਹੂੰ। ਹੂੰ। ਵਾਕਿਆ ਹੀ ਸਹੀ ਗੱਲ ਵਾ, ਮਾਵਾਂ ਨਾਲ ਹੀ ਸਾਰਾ ਕੁਝ ਹੁੰਦਾ ਵਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਦਾਂ ਤੁਹਾਨੂੰ ਮੈਂ ਦੱਸਾਂ।
ਹੂੰ।
ਫੇਰ ਮੈਂ ਨਾ ਹੁਣ ਕੰਮ ਕੁਮ ਕਰਕੇ ਵਿਹਲੀ ਹੋਈ ਹਾਂ ਤੇ ਮੈਂ ਕਿਹਾ ਚੱਲ ਢਿੱਡ ਫੋਲ ਕੇ ਆਉਂਦੀ ਆ।
ਹੂੰ।
ਹੁਣ ਇਹਨਾਂ ਨੂੰ ਮੈਂ ਦੱਸਿਆ ਨਹੀਂ ਡਰਦੀ ਨੇ, ਮੈਂ ਕਿਹਾ ਜੇ ਇਹਨਾਂ ਨੂੰ ਮੈਂ ਦੱਸਿਆ ਨਾ, ਇਹਨਾਂ ਨੇ ਕਹਿਣਾ ਵੀ ਗਾਂਹ ਤਾਂ ਤੂੰ ਜਾਣਾ ਨੀਗਾ।
ਅੱਛਾ। ਹੂੰ। ਨਹੀਂ ਨਹੀਂ, ਜਾਣ ਤੋਂ ਬਿਨਾਂ ਸਰਦਾ ਵਾ? ਮਾਂ ਵਾ, ਮਾਂ ਡੀਕਦੀ ਆ ਵਿਚਾਰੀ, ਹੈਂ। ਮਾਵਾਂ ਤੇ ਰਾਹ ਵੱਲ ਵੇਂਦੀਆਂ ਰਹਿੰਦੀਆਂ ਵੀ ਕਦੋਂ ਸਾਡੀ ਧੀ ਨੇ ਆਉਣਾ ਵਾ।
ਉਹੀ ਤਾਂ ਗੱਲ ਆ, ਮਾਤਾ ਦਾ ਕਰਕੇ ਤੇ ਜਾਣਾ ਹੀ ਪੈਣਾ ਨਾ ਮੈਨੂੰ।
ਆਹ। ਹੂੰ। ਬੜੀ ਮਾੜੀ ਗੱਲ ਆ, ਮੈਨੂੰ ਤਾਂ ਸੁਣ ਕੇ ਨਾ ਬੜੀ ਹੈਰਾਨੀ ਹੋਣ ਡਈ ਆ। ਮੈਂ ਤੇ ਵਿੱਚੇ ਵਿੱਚ ਬੜੀ ਖੁਸ਼ ਸੀਗੀ ਵੀ ਤੇਰੇ ਵਰਗਾ ਭਰਾ ਤੇ ਰੱਬ ਸਾਰਿਆਂ ਨੂੰ ਦਵੇ, ਤੇ ਹੁਣ ਇਹ ਥੋੜੀ ਪਤਾ ਸੀ ਵੀ ਭਰਜਾਈ ਨੇ ਆਣ ਕੇ ਸਾਰਾ ਹੀ ਬੇੜਾ ਗਰਕ ਕਰ ਦੇਣਾ ਵਾ।
ਨਹੀਂ ਫੇਰ ਮਾਤਾ ਨੇ ਪੁੱਛਿਆ ਸੀ, ਮੈਨੂੰ ਕੰਮ ਪੈ ਗਿਆ ਸੀ, ਮੈਂ ਤਾਂ ਨਹੀਂ ਦੱਸ ਕੇ ਗਈ। ਭੈਣ ਜੀ, ਇਹ ਬੜੀਆਂ ਲੰਮੀਆਂ ਕਹਾਣੀਆਂ ਵਾ, ਤੁਸੀਂ ਵੀ ਬਣਾਓ ਸਬਜ਼ੀ, ਤੁਸੀਂ ਘਰ ਆਇਓ ਫੇਰ ਸਾਰੀ ਗੱਲ ਦੱਸੂਗੀ ਤੁਹਾਨੂੰ ਮੈਂ।
ਪਰ ਇੱਕ ਗੱਲ ਕਵਾਂ, ਮੈਨੂੰ ਬੜਾ ਹੀ ਦੁੱਖ ਲੱਗਾ ਵਾ, ਮੈਂ ਕਦੀ ਸੋਚਿਆ ਵੀ ਨਹੀਂ ਵੀ ਏਦਾਂ ਵੀ ਹੋਊਗਾ ਤੇਰੇ ਨਾਲ।
ਮੈਂ ਤੇ ਇਹ ਗੱਲ ਨਾ ਇਹਨਾਂ ਨਾਲ ਕਰ ਹੀ ਨਹੀਂ ਸਕੀ, ਮੈਂ ਤਾਂ ਕਰਕੇ ਇੱਧਰ ਆ ਗਈ ਆ ਵੀ ਚੱਲ ਤੁਹਾਨੂੰ ਦੱਸਦੀ ਆ, ਫੇਰ ਵੀ ਮਨ ਹੌਲਾ ਹੋਊਗਾ।
ਮਾਵਾਂ ਧੀਆਂ ਦੇ ਸੌ ਪੜਦੇ ਹੁੰਦੇ ਆ, ਚੱਲ ਨਾ ਕਰੀਂ ਗੱਲ ਕੋਈ ਵੀ, ਹੈਂ। ਚੱਲ ਕੋਈ ਗੱਲ ਨਹੀਂ, ਦਿਲ ਨਾ ਹੌਲਾ ਕਰੀਂ, ਸਭ ਕੁਝ ਠੀਕ ਹੋ ਜਾਣਾ ਵਾ। ਉਹਦਾ ਮੈਂ ਆਪਣੀ ਭੂਆ ਨੂੰ ਫੋਨ ਕਰਕੇ ਦੱਸੂਗੀ।
ਆਹ ਦੱਸਿਓ ਵੀ ਆਹ ਕੰਮ ਕਰਦੀ ਆ।
ਆਹੋ, ਦੱਸੂਗੀ ਮੈਂ, ਚੰਗਾ। ਤੇ ਕੋਈ ਨਹੀਂ, ਕੋਈ ਨਹੀਂ, ਮੈਂ ਆਉਂਗੀ, ਫਿਕਰ ਨਹੀਂ ਕਰਨਾ ਕਿਸੇ ਗੱਲ ਦਾ।
ਆਇਓ ਤੁਸੀਂ ਘਰ ਚੰਗਾ। ਹਾਂ, ਨਹੀਂ ਚਲੋ ਫਿਕਰ ਕਾਹਦਾ।
ਤੇ ਬਣ ਚੱਲੇ ਆ ਕਰੇਲੇ, ਮੈਂ ਤੇ ਕਹਿੰਦੀ ਸਬਜ਼ੀ ਲੈ ਹੀ ਜਾਵੀਂ।
ਨਹੀਂ ਨਹੀਂ, ਤੁਸੀਂ ਬਣਾਓ ਹੁਣ, ਮੈਂ ਵੀ ਵੇਖ ਲਾਂ, ਮੈਂ ਤਾਂ ਕੰਮ ਕੁਮ ਕਰਕੇ ਆ ਗਈ ਆ ਇੱਧਰ ਨੂੰ।
ਹਾਂ। ਹਾਂ, ਚੱਲ ਮੁੰਡੇ ਕੋ ਘੱਲ ਦੂੰਗੀ ਮੈਂ, ਚੰਗਾ।
ਚੰਗਾ ਚੰਗਾ।
ਹਾਏ ਹਾਏ, ਇਹਦੇ ਨਾਲ ਵਿਚਾਰੀ ਨਾਲ ਏਦਾਂ ਨਹੀਂ ਹੋਣੀ ਚਾਹੀਦੀ। ਬਜ਼ੁਰਗ ਮਾਂ ਵਾ ਵਿਚਾਰੀ ਦੀ, ਕਿੱਦਾਂ ਉਹਨੇ ਟਾਈਮ ਕੱਢਿਆ ਵਾ, ਤੇ ਹੁਣ ਭਰਜਾਈ ਆਣ ਕੇ ਰੰਗ ਵਿਖਾਲਣ ਡੈ ਪਈ ਆ, ਕਿੱਡੀ ਮਾੜੀ ਗੱਲ ਵਾ। ਪੇਕੇ ਤੇ ਮਾਵਾਂ ਨਾਲ ਹੀ ਹੁੰਦੇ ਆ ਨਾ।
ਲਵਲੀ, ਮੇਰੀ ਗੱਲ ਸੁਣ ਆਵੇ। ਤੂੰ ਕਿਉਂ ਰੁੱਖਾ ਰੁੱਖਾ ਰਹਿਣ ਡਿਆ ਵਾ? ਕੀ ਹੋਇਆ ਵਾ? ਹੈਂ?
ਮੈਂ ਕੱਲ ਹੀ ਰਹਿਣਾ ਵਾ, ਦੱਸੋ।
ਇਹ ਕਿਉਂ ਮੇਰੇ ਨਾਲ ਲੜਦੀ ਆ? ਤੂੰ ਸਮਝਾ ਨਹੀਂ ਸਕਦਾ ਉਹਨੂੰ ਕੁਛ?
ਕੀ ਗੱਲ ਹੋਈ ਆ ਹੁਣ?
ਗੱਲ ਤਾਂ ਕੁਛ ਨਹੀਂ, ਇੱਕ ਸੂਟ ਹੀ ਆ ਨਾ 500 ਦਾ, ਉਹ ਤੋਂ ਲੜਨ ਡਈ ਓ ਵੀ ਤੂੰ ਉਹਨੂੰ ਲੈ ਕੇ ਦਿੱਤਾ ਤੇ ਮੈਨੂੰ ਦਿੱਤਾ।
ਉਹ ਮੈਨੂੰ ਵੀ ਡਈ ਸੀ ਬਾਹਰ ਕਹਿਣ।
ਤੂੰ ਸਮਝਾ ਨਹੀਂ ਸਕਦਾ ਵੀ ਚੱਲ ਜੇ ਉਹਨੂੰ ਲੈਤਾ ਤੈਨੂੰ ਵੀ ਲੈ ਦੂੰ, ਨਾ ਲੈ ਕੇ ਦਊ ਤੇ ਫੇਰ ਤੂੰ ਗੱਲ ਕਰੀ ਮੇਰੇ ਨਾਲ।
ਉਹ ਮਾਤਾ, ਮੇਰੀ ਸੁਣ ਗੱਲ, ਮੈਂ ਤੇ ਜਿਹੜੇ ਲਿਆ ਕੇ ਦੇਣੇ ਦੇਣੇ, ਪਰ ਇਹ ਸੀ ਵੀ ਜੇ 500-600 ਦਾ ਉਹਦੇ ਵਾਸਤੇ ਲਿਆ ਸੀ ਤੇ ਤੂੰ ਇਹਦੇ ਵਾਸਤੇ ਵੀ ਲੈ ਲੈਂਦੀ।
ਹਾਂ। ਆਹੋ। ਤੇ ਭਾਈ ਨੇ ਤੇ ਆਉਣਾ ਵਾ ਚਵਾਂ ਕੁ ਦਿਨਾਂ ਨੂੰ, ਤੇ ਫੇਰ ਲੈ ਜਾਂਦੇ।
ਪਰ ਹੁਣ ਘਰ 'ਚ ਤੇ ਰਫੜ ਪੈ ਗਿਆ ਕਿ ਨਹੀਂ?
ਪਰ ਇਹ ਤਾਂ ਨਹੀਂ, ਇਹ ਤਾਂ ਚੰਗੇ ਨਹੀਂ ਲੱਗੀਦਾ ਰੱਫੜ ਪਾਉਂਦਿਆਂ ਨੂੰ।
ਹੁਣ ਕੀ ਲੈਣ ਦਾ ਫਾਇਦਾ ਵਾ, ਚੱਲ ਦੋਵਾਂ ਨੂੰ ਦਿੰਦੀ।
ਇਹ ਨਹੁੰ ਧੀ ਆ।
ਉਹ ਮੈਂ ਤਾਂ ਬਥੇਰਾ ਸਮਝਾਇਆ ਵਾ, ਮੈਂ ਹੁਣ ਦੱਸ ਕੀ ਕਰਾਂ।
ਇਹਦੀ ਤੇ ਮੰਮੀ ਇਹਨੂੰ ਦਿੰਦੀ ਆ ਨਾ ਲੀੜੇ।
ਉਹ ਦਿੰਦੀ ਤੇ ਹੈਗੀ ਆ, ਪਰ ਤੂੰ ਵੀ ਦੋ ਲੈ ਲੈਂਦੀ ਤਾਂ ਆਪੇ ਰਫੜ ਨਾ ਪੈਂਦਾ, ਮੇਰੇ ਕੋਲ ਪੈਸੇ ਲੈ ਲੈਂਦੀ ਭਾਵੇਂ।
ਹੈ ਨਹੀਂ ਸੂਟ ਭਾਈ ਕੋਈ ਚੱਜ ਦੇ, ਉਹ ਲੈਣ ਵਾਲੇ ਨਹੀਂ ਕੋਈ।
ਤੇ ਉਹਦੇ ਵਾਸਤੇ ਹੈਗਾ ਸੀ।
ਉਹਦੇ ਵਾਸਤੇ ਇੱਕੋ ਤਾਂ ਪੀਸ ਰਹਿ ਗਿਆ ਤੇ ਇੱਕ ਮੈਂ ਲੈ ਲਿਆ ਫਿਰ।
ਚੱਲ ਜੇ ਲੈ ਹੀ ਲਿਆ ਸੀ ਤੇ ਤੂੰ ਰੱਖ ਛੱਡਦੀ ਤੇ ਚੱਲ ਫੇਰ ਕਿਤੇ ਆਉਂਦਾ ਭਾਈ ਤੇ ਦੋ ਲੈ ਲੈਂਦੀ, ਨਾਲੇ ਇਹਨੂੰ ਦੇ ਦਿੰਦੀ ਤੇ ਨਾਲੇ ਕੁੜੀ ਨੂੰ ਦੇ ਦਿੰਦੀ।
ਚਾਹੇ ਮੈਂ ਦਿੰਦੀ ਨਾ, ਦੱਸਦੀ ਨਾ ਮੈਂ ਫਿਰ ਜੇ ਗੱਲ ਵਾ। ਮੈਂ ਤੇ ਇੰਨੀ ਗੱਲ ਹੀ ਨਹੀਂ ਸੋਚੀ, ਮੈਂ ਚੱਲ ਦੋ ਉਹਨੂੰ ਲੈ ਦੂੰਗੀ, ਭਾਈ ਆਉਂਦਾ ਮੁੜ ਕੇ ਤੇ।
ਉਹ ਆਹੋ, ਤੇ ਫਿਰ ਇਹੋ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਤੇ ਕੰਮ ਵੱਧ ਜਾਂਦੇ ਆ ਮੁੜ ਕੇ।
ਆਹੋ, ਹੈ ਤਾਂ ਇਹ ਦੋਵੇਂ ਕਿਹੜੀਆਂ, ਤੀਜਾ ਤਾਂ ਕੋਈ ਹੈ ਨਹੀਂ ਇੱਥੇ।
ਉਹ ਮੈਂ ਤੇ ਬਥੇਰਾ ਕਿਹਾ ਵਾ ਵੀ ਚੱਲ ਜੇ ਤੂੰ ਲੈਣੇ ਆ ਤੇ ਮੇਰੇ ਨਾਲ ਚੱਲ ਸ਼ਹਿਰ, ਮੈਂ ਲਿਆ ਦਿੰਦਾ।
ਉਹਨਾਂ ਵੀ ਥੋੜੀ ਜ਼ਬਾਨ ਅੰਦਰ ਰੱਖ ਤਾਂ ਲੜਦੇ ਚੰਗੇ ਨਹੀਂ ਉਹ ਲੱਗੀਦਾ। ਜੇ ਅਸੀਂ ਨਾ ਉਹਨੂੰ ਚੰਗਾ ਮੰਦਾ ਬੋਲਾਂਗੇ ਤੇ ਲੋਕੀ ਤੁਹਾਡੇ ਸਿਰ 'ਚ ਪਤਾ ਕੀ ਕਰ ਦਿੰਦੇ, ਸੁਆਹ ਹੀ ਪਾਉਂਦੇ ਫਿਰ।
ਮੈਂ ਦੱਸ ਕੀ ਕਰਾਂ ਹੁਣ, ਮੈਂ ਤੇ ਬਥੇਰਾ ਸਮਝਾਇਆ ਉਹਨੂੰ।
ਹੂੰ।
ਉਹ ਗੱਲ ਤੇ ਸੂਟ ਦੀ ਸੀ ਨਾ।
ਐਡੀ ਹੋ ਗਈ ਹੈ ਵੀ ਤੇਰੇ ਵੱਸੋਂ ਬਾਹਰ ਗੱਲ ਹੋ ਗਈ ਹੈ।
ਉਹ ਮੈਂ ਇਹੋ ਗੱਲ ਸਮਝਾਉਣ ਡਿਆ ਵੀ ਚੱਲ ਤੈਨੂੰ ਮੈਂ ਸੂਟ ਲਿਆ ਦਿੰਦਾ ਵਾਂ, ਮੇਰੇ ਨਾਲ ਸ਼ਹਿਰ ਚੱਲ ਜਾ।
ਹਾਂ, ਇੱਕ ਦੇ ਵੀ ਦੋ ਲਿਆ ਦੇ।
ਪਰ ਉਹ ਹੁਣ ਇਹੋ ਕਹਿਣ ਡਈ ਆ ਵੀ ਮਾਤਾ ਨੇ ਉਹਦੇ ਹੱਥ ਲੈ ਲਿਆ ਤੇ ਮੇਰੇ ਹੱਥ ਨਹੀਂ ਲਿਆ।
ਉਹ ਵਿੱਚ ਕਿਹੜੀ ਗੱਲ ਵਾ? ਇਹਨੇ ਸਦਾ ਹੀ ਮੇਰੇ ਕੋਲ ਰਹਿਣਾ, ਉਹ ਤੇ ਕਦੀ ਕਿਤੇ ਵਿਚਾਰੀ ਆ ਗਈ ਤੇ ਲੈ ਤਾ।
ਉਹ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਹਿਣਾ ਉਹਨੂੰ।
ਇਹਦੇ ਵਿੱਚ ਤੇ ਗੱਲ ਹੀ ਕੋਈ ਨਹੀਂ ਗੀ।
ਆਈ ਸੀ ਤੇਰੇ ਵੱਲ ਹੀ?
ਹਾਂ ਹਾਂ, ਮੇਰੇ ਨਾਲ ਹੀ ਆਈ, ਲੜ ਕੇ ਗਈ ਆ ਕਿ।
ਹੂੰ।
ਤੇ ਫਿਰ ਮੈਂ ਐਵੇਂ ਉਹਦੇ ਭੈਣ ਭਰਾਵਾਂ ਨਾਲ ਕਿਸੇ ਨਾਲ, ਚਾਹੇ ਉਹਦੀ ਮੰਮੀ ਨਾਲ ਗੱਲ ਕਰੂੰਗੀ, ਇਹ ਤਾਂ ਸਤਰ ਨਹੀਂ ਗਾ ਰਹਿੰਦਾ।
ਉਹ ਚੱਲ ਜ਼ਰੂਰ ਕਿਸੇ ਨਾਲ ਗੱਲ ਕਰਨੀ ਆ, ਆਪਣੇ ਘਰ 'ਚ ਜ਼ਰੂਰ ਪੰਗਾ ਪਾਉਣਾ ਮੁੜ ਕੇ।
ਨਹੀਂ, ਉਹ ਚੁੱਪ ਕਰਕੇ ਰਵੇ ਨਾ, ਜਦੋਂ ਮੈਂ ਆਖਿਆ ਮੈਂ ਤੈਨੂੰ ਲੈ ਦੂੰਗੀ ਤੇ ਫੇਰ ਤੇ ਕੋਈ ਲੋੜ ਹੀ ਨਹੀਂ ਪੁੱਤ ਗੱਲ ਕਰਨ ਦੀ ਇਹਨੂੰ।
ਚੱਲ ਜੇ ਸੂਟ ਲਿਆ ਸੀ ਤੇ ਤੂੰ ਉਹਨੂੰ ਪਹਿਲਾਂ ਦੱਸ ਦਿੰਦੀ ਵੀ ਮੈਂ ਕੁੜੀ ਵਾਸਤੇ ਸੂਟ ਲਿਆ ਵਾ। ਤੂੰ ਵਿਖਾ ਲਿਆ ਵੀ ਨਹੀਂ ਉਹਨੂੰ।
ਨਹੀਂ, ਮੈਂ ਦੱਸਿਆ ਨਹੀਂ ਨਾ, ਮੈਂ ਤੇ ਵਿਖਾ ਲਿਆ ਵੀ ਨਹੀਂ ਕੁਛ।
ਆਹ ਤੇ ਫਿਰ ਗਲਤੀ ਤੇ ਤੇਰੀ ਏ।
ਇਸੇ ਗੱਲੋਂ ਤੇ ਮੈਂ ਡਰਦੀ ਰਹੀ ਵੀ ਐਵੇਂ ਆਖੂਗੀ ਮੈਨੂੰ ਲੈ ਕੇ ਦਿੱਤਾ, ਧੀ ਨੂੰ ਲੈ ਕੇ ਦਿੱਤਾ, ਵੀ ਮੈਂ ਇੱਥੇ ਕੰਮ ਕਰਨੀ, ਮੈਂ ਇੱਥੇ ਆਹ ਕਰਨੀ, ਜੇ ਕਰਨੀ ਆ।
ਆਹ। ਉਹਨੇ ਫੇਰ ਨਹੀਂ ਸੀ ਨਾ ਆਖਣਾ। ਆਹ, ਜਦੋਂ ਆਉਂਦੀ ਆ ਉਦੋਂ ਤੂੰ ਕੱਢ ਕੇ ਉਹਨੂੰ ਫੜਾ ਦਿੰਦੀ ਆ ਕੁਛ ਨਾ ਕੁਛ, ਤੇ ਫਿਰ ਉਹਨੂੰ ਪਹਿਲਾਂ ਦੱਸ ਦਿਆ ਕਰਨਾ ਵੀ ਆਹ ਚੀਜ਼ ਮੈਂ ਦੇਣੀ ਆ ਉਹਨੂੰ।
ਇਸੇ ਗੱਲਾਂ ਤੋਂ ਮੈਂ ਡਰਦੀ ਰਹੀ।
ਹੁਣ ਜੇ ਸੂਟ ਲਿਆ ਸੀ ਤੇ ਤੂੰ
ਹੁਣ ਲਾ ਸਾਵੀ ਇਹਦੀ ਲਵਾਂ ਤੇ ਫੇਰ ਹੀ ਮੈਂ ਦੱਸਾਂ ਇਹਨੂੰ।
ਲੈ ਦੱਸ, ਹੁਣ ਤੂੰ ਆਵਾਜ਼ ਮਾਰ ਕੇ ਤੈਨੂੰ ਭਾਲਦੀ ਲਾਗੇ ਤੇ ਸੂਟ ਖੋਲ ਕੇ ਦੱਸਦੀ ਵੀ ਆ ਲਿਆ ਵਾ।
ਹੁਣ ਦਿਮਾਗ ਦੀ ਅੜਿਆ ਖੋਤੀ ਆ, ਤੂੰ ਕੀ ਆਖਣਾ।
ਮਾੜਾ ਮੋਟਾ ਉਹਨੂੰ ਕਹਿ ਦਿੰਦੀ ਵੀ ਜੇ ਤੂੰ ਰੱਖਣਾ ਤੇ ਤੂੰ ਰੱਖ ਲੈ, ਨਹੀਂ ਤੇ ਉਹਨੂੰ ਦੇ ਦਿੰਦੇ।
ਹਾਂ, ਤੇਰੀ ਬੁੱਧੀ, ਤੂੰ ਤਾਂ ਉਹਨੂੰ ਅਕਲ ਚੰਗਾ ਹੀ ਆਖਣਾ ਵਾ ਵੀ ਚੰਗੀ ਆ, ਤੇ ਮਾਤਾ ਤੇਰੇ 'ਚ ਕਸੂਰ ਆ ਨੇ।
ਉਹ ਚੱਲ ਕੋਈ ਗੱਲ ਨਹੀਂ, ਸਮਝਾਉਣਾ ਮੈਂ ਉਹਨੂੰ।
ਆਹ ਨੇ ਸਮਝਾ ਫਿਰ, ਇਹ ਤਾਂ ਚੰਗੇ ਨੀ ਗਾ ਲੱਗੀਦਾ।
ਉਹ ਆਪਣਾ ਤਾਂ ਤੁਸੀਂ ਕੱਢਣਾ ਨਹੀਂ ਹੁੰਦਾ।
ਵੇਖਾਂ ਮਾਤਾ ਕਿੱਡੇ ਕੰਨ ਭਰਨ ਦੀ ਆ ਇਹਨਾਂ ਦੇ। ਇਹਨਾਂ ਦੇ ਇਰਾਦੇ ਆ ਵੀ ਮੈਂ ਚੱਲ ਜਿੱਦਾਂ ਮਰਜ਼ੀ ਕਰ ਲੈਨੀ ਆ, ਹੁਣ ਇਹਨਾਂ ਨੂੰ ਦੋਵਾਂ ਜੀਆਂ ਲੜਾਉਣੀ ਆ ਆਪਸ ਵਿੱਚ। ਇਹ ਹੁਣ ਆਪ ਕਿਉਂ ਨਹੀਂ ਲੜਨ ਦੇ? ਮੈਂ ਨਹੀਂ ਹੱਦ ਹੀ ਹੋਈ ਆ ਕਿਤੇ ਮਾਤਾ ਵਾਲੀ। ਇੱਕ ਤੇ ਆਪਣੇ ਵੱਲੋਂ ਚਲਾਕੀਆਂ ਕਰ ਲੈਂਦੇ ਆ ਤੇ ਦੂਜਾ ਉਤੋਂ ਮੇਰੇ ਤੇ ਫੇਰ ਭਾਰੂ ਹੋਈ ਜਾਂਦੇ ਆ ਵੀ ਇਹ ਮੇਰੇ ਨਾਲ ਇਦਾਂ ਕਰਨ ਦੀ ਆ। ਦੱਸ ਮੈਨੂੰ ਕੀ ਲੋੜ ਆ ਕਰਨ ਦੀ? ਸਾਰਾ ਕੁਝ ਕੁੜੀ ਨੂੰ ਦੇਈ ਜਾਂਦੇ, ਕਦੀ ਉਹਨੂੰ ਸੂਟ ਦੇ ਦੇ, ਕਦੀ ਕੋਹ ਦੇ ਦੇ, ਕਦੀ ਕੋਹ ਦੇ ਦੇ। ਤੇ ਜੇ ਮੈਂ ਕਹਿਤਾ ਮੇਰੇ ਸੂਟ ਵੱਲੋਂ ਤਾਂ ਹੁਣ ਉਲਟਾ ਹੋ ਗਈ ਆ। ਪੁੱਛਦੀ ਆ ਭਲਾ।
ਟਾਈਮ ਵੀ ਕਿੰਨਾ ਹੋ ਗਿਆ, ਮੁੰਡਾ ਆਇਆ ਹੀ ਨਹੀਂ ਯਾਰ ਅਜੇ, ਜਾਣਾ ਸੀ ਉਹਨੇ।
ਬੈਠੇ ਆ?
ਉਹ ਆਹੋ, ਮੈਂ ਮੁੰਡੇ ਨੂੰ ਉਡੀਕਣ ਡਿਆ ਸੀ, ਆਂਦਾ ਸ਼ਹਿਰ ਨੂੰ ਜਾਣਾ ਤੇ ਅਜੇ ਤੱਕ ਆਇਆ ਨਹੀਂ ਆ।
ਅੱਛਾ, ਕੀ ਕਰਨ ਜਾਣਾ, ਕੰਮ ਹੀ ਕੋਈ?
ਹੂੰ। ਕੰਮ ਹੀ ਮਾੜਾ ਜਿਹਾ ਸ਼ਹਿਰ ਤੇ ਮੈਂ ਚੱਲ ਚੱਲ ਜਾਂਦੇ ਉਹਨਾਂ।
ਅੱਛਾ ਅੱਛਾ, ਚਲੋ ਉਹ ਤੇ ਵਧੀਆ ਆ।
ਹੂੰ। ਆਹੋ।
ਤੇ ਮੰਮੀ ਕੀ ਕਹਿਣ ਦੀ ਸੀ ਤੁਹਾਨੂੰ ਅੰਦਰ?
ਉਹ ਮੰਮੀ ਨੇ ਕਹਿਣਾ ਵਾ, ਉਹੋ ਹੀ ਸੂਟ ਤੋਂ ਹੀ ਗੱਲ ਕੇ।
ਕੀ ਕਹਿੰਦੇ ਸੂਟ ਤੋਂ?
ਹਟਦੀ ਤੂੰ ਵੀ ਨਹੀਂ ਗੱਲਾਂ ਕਰਨ ਨੂੰ ਤੇ ਨਾ ਉਹ ਹਟਦੀ। ਜੇ ਦੇ ਹੀ ਦਿੱਤਾ ਤੇ ਕਿਹੜੀ ਉੱਥੇ ਆਖਰ ਆ ਗਈ, 500 ਦਾ ਸੂਟ ਹੀ।
ਚਲੋ ਦੇ ਤੇ ਦਿੱਤਾ ਉਹ ਤੇ ਕੋਈ ਗੱਲ ਨਹੀਂ ਆ, ਤੇ ਤੁਹਾਨੂੰ ਹੁਣ ਕੀ ਕਹਿੰਦੇ ਸੀ ਵੀ ਉਹ ਇਦਾਂ ਕਰਦੀ ਉਦਾਂ ਕਰਦੀ, ਆਪਣੀਆਂ ਗੱਲਾਂ ਦੱਸ ਦੇ।
ਉਹ ਸਾਰੀਆਂ ਹੀ ਦੱਸਣ ਡਈ ਸੀ ਉਹ। ਤੇ ਮੈਂ ਹੁਣ ਦੱਸ ਮੈਂ ਕਿਹਾ ਕੀ ਕਰਾਂ, ਤੈਨੂੰ ਘਰੋਂ ਕੱਢ ਦਾਂਗੇ ਜਾਂ ਉਹਨੂੰ ਕੱਢ ਦਾਂ?
ਗੱਲ ਇਹ ਨਹੀਂ ਕੀ ਹੁੰਦੀ, ਇੱਕੋ ਜਿਹਾ ਬਰਾਬਰ ਰੱਖਣਾ ਚਾਹੀਦਾ ਵਾ ਸਾਰਿਆਂ ਨੂੰ। ਇਹ ਤੇ ਕਹਿੰਦੇ ਆ ਵੀ ਬਸ ਜੋ ਹੈਗਾ ਬਸ ਕੁੜੀ ਨੂੰ ਹੀ ਦੇਈ ਜਾਵਾਂ, ਕੁੜੀ ਨੂੰ ਹੀ ਦੇਈ ਜਾਵਾਂ, ਪਰ ਇਦਾਂ ਨਹੀਂ ਕੀ ਚਾਹੀਦੀ ਕਰਨੀ ਉਹਨਾਂ ਨੂੰ।
ਉਹ ਮੇਰੀ ਗੱਲ ਸੁਣ, ਤੈਨੂੰ ਹਜੇ ਬਹੁਤੀਆਂ ਗੱਲਾਂ ਦਾ ਪਤਾ ਨਹੀਂਗਾ। ਜੇ ਕੁੜੀ ਆਪਣੀ ਆਈ ਤੇ ਆ ਗਈ ਨਾ, ਉਹਨੇ ਵੀ ਇੱਥੋਂ ਹਿੱਸਾ ਖੜਨਾ ਵਾ ਆਪਣਾ, ਜੇ ਉਹਨੂੰ ਇਹ ਗੱਲਾਂ ਦਾ ਪਤਾ ਲੱਗਾ ਤੇ।
ਆਹੋ, ਜਦੋਂ ਭਰਾ ਦਾ ਕੁਛ ਸੋਚਣਾ ਹੀ ਨਹੀਂ ਆ ਤੇ ਫਿਰ ਖੜਨਾ ਹੀ ਆ ਸਾਰਾ ਕੁਛ, ਹਿੱਸੇ ਬਦਲੇ ਭਾਵੇਂ ਘਰ ਦੇ ਵਿੱਚੋਂ ਵੀ ਹਿੱਸਾ ਲੈ ਜੇ।
ਉਹ ਯਾਰ ਹੁਣ ਤੇ 500 ਦਾ ਸੂਟ ਜਾਣ ਡਿਆ ਵਾ ਨਾ, ਮੁੜ ਕੇ ਕੀ ਪਤਾ ਕੀ ਕੁ ਖੜਨਾ ਉਹਨੇ ਇੱਥੇ।
ਤੇ ਚੱਲ ਕੀ ਚਲੀ ਗਿਆ ਸਾਰਾ ਕੁਛ, ਸੋਨਾ ਉਹ ਲੈ ਗਈ ਆ ਸਾਰਾ ਜੋ ਬਣਿਆ ਸੀ। ਤੇ ਜੇ ਉਦਾਂ ਕੋਈ ਚੀਜ਼ ਦਾ ਆਉਂਦੀ ਉਹ ਸਭ ਕੁਛ ਲਈ ਜਾਂਦੀ, ਤੇ ਹੁਣ ਪੈਲੀ ਵੀ ਸੁਣਾਉਣ ਡੈ ਪਈ ਆ।
ਉਹ ਮੇਰੀ ਗੱਲ ਸੁਣ, ਜਿਹੜੀ ਪੈਲੀ ਆ ਨਾ, ਉਹ ਤਿੰਨਾਂ ਹਿੱਸਿਆਂ 'ਚ ਵਾ, ਇੰਨੀ ਗੱਲ ਦਾ ਤੈਨੂੰ ਪਤਾ ਵਾ? ਅੱਧੀ ਮਾਈ ਦੇ ਨਾਮ ਆ ਤੇ ਅੱਧੀ ਕੁੜੀ ਦੇ ਨਾਮ ਆ ਤੇ ਅੱਧੀ ਮੇਰੇ ਨਾਮ ਆ।
ਪਰ ਉਹ ਤੇ ਧੀ ਦੀ ਸਿਆਣਪ ਚਾਹੀਦੀ ਆ ਨਾ ਕਿ ਮੈਂ ਆਪਣੇ ਭਰਾ ਦੇ ਘਰ ਵੱਲ ਵੇਖਾਂ।
ਉਹ ਤਾਂ ਹੀ ਤੇ ਮੈਂ ਤੈਨੂੰ ਕਹਿਣ ਡਿਆ ਵਾਂ ਵੀ ਮਾਤਾ ਨਾਲ ਬਣਾ ਕੇ ਰੱਖਿਆ ਕਰ, ਤੇ ਜੇ ਮਾਤਾ ਨਾਲ ਵਿਗੜ ਗਈ ਤੇ ਉਹਨੇ ਕੁੜੀ ਨੂੰ ਦੇ ਦਿੱਤੀ ਤੇ ਫਿਰ ਅਸੀਂ ਕਰਾਂਗੇ।
ਤੇ ਮਾਤਾ ਤੇ ਜਾਣ ਕੇ ਵਿਗਾੜਦੀ ਆ, ਜਦੋਂ ਫਿਰ ਮੈਨੂੰ ਪਛਾਂ ਪਾਉਂਦੀ ਆ ਹਰ ਥਾਂ ਤੇ।
ਯਾਰ ਪਾਈ ਜਾਂਦੇ ਆ, ਕਿੰਨਾ ਕੁ ਚਿਰ ਦੇ ਦੂਗੀ ਉਹਨੂੰ, ਕੀ ਦੇਈ ਜਾਊਗੀ ਐਵੇਂ ਉਹ ਗੱਲ।
ਤੁਹਾਡੀ ਬਸ ਉੱਥੇ ਸੂਈ ਅੜੀ ਆ ਵੀ ਕੀ ਦੇ ਦੂ ਕੀ ਦੇ ਦੂ, ਸਭ ਕੁਝ ਤੇ ਦੇਈ ਜਾਂਦੀ, ਹੋਰ ਦੱਸੋ ਕੀ ਦੇਣਾ ਆ।
ਉਹ ਮੇਰੀ ਗੱਲ ਸੁਣ, 3-4 ਕਿੱਲੇ ਮਾਈ ਦੇ ਨਾਮ ਆ, ਜੇ ਕਿਤੇ ਉਹਨੇ ਕੁੜੀ ਨੂੰ ਦੇ ਦਿੱਤੇ ਨਾ ਤੇ ਆਪਣੇ ਕੋਲ ਰਹਿ ਜਾਣੇ ਝੁੰਗੇ 'ਚ 2.5-3 ਕਿੱਲੇ।
ਇਹ ਬੜੀ ਸੋਹਣੀ ਗੱਲ ਵਾ, ਅੱਜ ਤੱਕ ਤੇ ਕਿਤੇ ਸੁਣਿਆ ਨਹੀਂ ਆ ਵੀ ਕੁੜੀਆਂ ਵੀ ਇਥੋਂ ਹਿੱਸੇ ਖੜਦੀਆਂ, ਉਹ ਤੇ ਉਹੋ ਜਿਹੀਆਂ ਹੁੰਦੀਆਂ ਜਿਹੜੀਆਂ ਖੜਦੀਆਂ ਹੁਣ, ਨਹੀਂ ਤੇ ਆਪਣੇ ਭਰਾਵਾਂ ਦੇ ਘਰ ਬਾਰੇ ਸੋਚਦੀਆਂ ਵੀ ਉਹਨਾਂ ਦਾ ਵੀ ਟੱਬਰ ਆ ਮਗਰ।
ਮੇਰੀ ਗੱਲ ਸੁਣ, ਜਦੋਂ ਮਾਈ ਨੇ ਉਹਨੂੰ ਕਹਿਣਾ ਵਾ ਵੀ ਤੂੰ ਲੈ ਤੂੰ ਪੈਲੀ, ਮੈਂ ਤੇਰੇ ਨਾਲ ਲਵਾਉਣੀ ਆ, ਤੇ ਫਿਰ ਉੱਥੇ ਕੌਣ ਰੋਕੂਗਾ?
ਆਹ ਤੇ ਇੰਨੇ ਨਾਲ ਕੀ ਬਣ ਜੂ, ਅੱਗੇ ਨੀ ਕੁਛ ਬਣਿਆ ਤੇ ਹੁਣ ਕੀ ਬਣ ਜੂਗਾ, ਰਹਿਣਾ ਫੇਰ ਉਹ ਹਾਲ ਹੀ ਆ ਉਹਨਾਂ ਦਾ।
ਉਹ ਯਾਰ ਨਾ ਕੁਛ ਬਣੇ, ਤੁਸੀਂ ਨਾ ਕੋ ਬਣੇ ਐਵੇਂ ਉਹ ਗੱਲ ਫਿਰ।
ਤੇ ਰਹਿਣਾ ਫੇਰ ਉਹੀ
ਤੂੰ ਖੜਦੀ ਆ ਕੋ ਤੇ ਖੜਨ ਦੇ, ਤੈਨੂੰ ਕੀ ਆਂਦੀ ਆ?
ਕਰੀ ਜਾਓ ਫਿਰ ਮਰਜ਼ੀ। ਚੱਲ ਲਈ ਜਾਓ ਫਿਰ ਸਾਰਾ ਕੁਛ ਇੱਥੋਂ, ਤੇ ਫਿਰ ਮੁੜ ਕੇ ਜਦੋਂ ਰਹਿ ਜਾਓਗੇ ਨਾ ਇੱਥੇ, ਮੁੜ ਕੇ ਰੋਟੀ ਖਾਣ ਨੂੰ ਆਟਾ ਵੀ ਨਾ ਲੱਭਿਆ ਕਰੂਗਾ, ਤੇ ਫਿਰ ਵੇਖਿਆ ਕਰਿਓ।
ਹਾਂ, ਉਹ ਨਹੀਂ ਖੜਦੀ ਯਾਰ ਇੱਥੋਂ ਹੋਰ ਕੁਛ ਵੀ, ਉਹਨੂੰ ਨੀ ਲੱਭਦਾ ਦੱਸ ਵੀ ਘਰ ਵਾ ਇੱਧਰ।
ਉਹਨੂੰ ਨੀ ਨਾ ਲੱਭਣ ਦਿਆ, ਲੱਭਦਾ ਹੋਵੇ ਤੇ ਘਾਟੇ ਕਾਹਦੇ ਆ? ਉਹਨੂੰ ਕੋਈ ਫਿਕਰ ਨਹੀਂ ਹੈ ਵੀ ਚਾਹੇ ਮੇਰਾ ਭਰਾ ਭਰਜਾਈ ਆ, ਉਹਨਾਂ ਬਾਰੇ ਮੈਂ ਕੁਛ ਸੋਚਾਂ, ਉਹਨਾਂ ਦੀ ਵੀ ਗਾੜੀ ਜੀਆ ਜੰਤ ਹੋਣੀ ਆ। ਉਹਨੂੰ ਤਾਂ ਬਸ ਆਪਣੇ ਮੁੰਡੇ ਦੀ ਪਈ ਆ ਵੀ ਇੱਥੋਂ ਲੈ ਜਾ ਸਾਰਾ ਕੁਛ।
ਯਾਰ ਵਿਆਹ ਤੋਂ ਬਾਅਦ ਤੇ ਉਦਾਂ ਹੀ ਉਹ ਤਿੰਨ ਕੁ ਵਾਰੀ ਆਈ ਆ ਮੇਰੇ ਹਿਸਾਬ ਨਾਲ ਇੱਥੇ। ਐਵੇਂ ਉਹ ਗੱਲ, ਉਹ ਮਾਈ ਨੇ ਜਿਹੜਾ ਸੋਨਾ ਸਾਨਾ ਰੱਖਿਆ ਉਹ ਹੀ ਦਿੱਤਾ ਵਾ, ਹੋਰ ਘਰੋਂ ਤੇ ਨਹੀਂ ਉਹਨੇ ਕੁਛ ਵੀ ਦਿੱਤਾ।
ਆਪੇ ਤਾਂ ਸੁਣਾਈ ਜਾਂਦੇ ਆ ਵੀ ਪੈਲੀ ਦੇ ਵਿੱਚ ਹਿੱਸਾ ਵੀ ਉਹਦਾ ਹੈਗਾ ਵਾ ਤੇ ਇੱਥੇ ਵੀ ਉਹਦਾ ਹਿੱਸਾ ਹੈਗਾ ਵਾ, ਤੂੰ ਖੜਨਾ ਹੀ ਆ ਉਹਨੇ।
ਉਹ ਹਿੱਸਾ ਤੇ ਉਹਦਾ ਹੈਗਾ ਵਾ, ਮੈਂ ਕਹਿਣ ਡਿਆ ਵੀ ਜੇ ਉਹਨੂੰ ਇਹ ਗੱਲਾਂ ਦਾ ਪਤਾ ਲੱਗਾ ਨਾ ਵੀ ਮੇਰੇ ਨਾਲ ਇਦਾਂ ਕਰਦੇ ਆ, ਤੇ ਫਿਰ ਉਹਨੇ ਤੇ ਆਣ ਕੇ ਚੀਕਣਾ ਹੀ ਆ।
ਚਲੋ ਠੀਕ ਆ, ਕਰੀ ਜਾਓ।
ਬੁੜੀਆਂ ਨੇ ਬੁੜੀਆਂ ਵਾਲੀਆਂ ਗੱਲਾਂ ਕਰਨੀਆਂ ਵਾ, ਇਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਆ ਵੀ ਜੇ ਪੈਲੀ ਹੱਥੋਂ ਚਲ ਗਈ ਤੇ ਫਿਰ ਅਸੀਂ ਕੀ ਕਰਾਂਗੇ। ਹੱਦ ਹੋਈ ਇਹਦੇ ਵਾਲੀ।
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹ ਵਾਲੀ ਗੱਲ ਇਹਨਾਂ ਨੇ ਕਿਹੜੀ ਕਰ ਦਿੱਤੀ ਆ। ਇਹ ਗੱਲ ਬਾਰੇ ਤੇ ਮੈਂ ਸੋਚਿਆ ਹੀ ਨਹੀਂ ਵੀ ਪੈਲੀ ਵੀ ਇਹਨਾਂ ਦੇ ਨਾਂ ਹੈਗੀ ਆ, ਮਾਂ ਨੇ ਵੀ ਹਿੱਸਾ ਕੱਢਿਆ ਵਾ ਤੇ ਧੀ ਨੇ ਵੀ ਕੱਢਿਆ ਵਾ। ਇਹ ਗੱਲ ਦਾ ਤੇ ਮੈਨੂੰ ਪਤਾ ਹੀ ਨਹੀਂ ਸੀ। ਪਰ ਇਦਾਂ ਥੋੜਾ ਚਾਹੀਦੀ ਆ ਕਰਨੀ, ਪਿੱਛੋਂ ਕੌਣ ਹਿੱਸੇ ਲਿਆਉਂਦਿਆ ਆ? ਪਰ ਇਹਨਾਂ ਦੀ ਅਕਲ ਹੀ ਆ ਨਾ, ਜੇ ਤੇ ਕੁੜੀ ਦਾ ਦਿਮਾਗ ਕੰਮ ਕਰਦਾ ਹੋਊਗਾ ਕਿ ਮੇਰਾ ਭਰਾ ਵਾ, ਮੇਰੀ ਭਰਜਾਈ ਆ, ਨਾਲੇ ਇਕੱਲਾ ਇਕੱਲਾ ਮੇਰਾ ਭਰਾ ਵਾ, ਤੇ ਨਾਲੇ ਇਹ ਵੀ ਕਿੰਨਾ ਕਰਦੇ ਰਹੇ ਆ, ਕਦੀ 10,000 ਦੇ ਆ ਉਹਨੂੰ, ਕਦੀ 20 ਦੇ ਆ, ਕਦੀ ਇੰਨੇ ਦੇ ਆ। ਤੇ ਉਦਾਂ ਵੀ ਚਲੋ ਦਿਨ ਵਾਰ ਤੇ ਵੀ ਉਦਾਂ ਵੀ ਉਹਨੂੰ ਕਦੀ ਸੂਟ ਬਣਾ ਦੇ, ਕਦੀ ਕੁਛ ਕਰਦੇ, ਤੇ ਕਿੰਨਾ ਕੁਛ ਤੇ ਇੱਥੋਂ ਖੜਦੀ ਆ, ਤਾਂ ਹਾਲੇ ਵੀ ਪੈਲੀ ਦਾ ਵੀ ਹਿੱਸਾ ਪਿੱਛੇ ਆ। ਪਰ ਇਹਦਾ ਦਿਮਾਗ ਉਹਦਾ ਕੰਮ ਕਰਨਾ ਚਾਹੀਦਾ ਵਾ ਨਾ ਵੀ ਮੈਨੂੰ ਇਹ ਵਾਲਾ ਕੰਮ ਨਹੀਂ ਕਰਨਾ ਚਾਹੀਦਾ। ਚੱਲ ਵੇਖੀ ਜਾਓ ਫਿਰ ਜੋ ਹੋਊਗਾ। ਪਰ ਇਹ ਆ ਵੀ ਮੰਮੀ ਨੂੰ ਵੀ ਇਦਾਂ ਨਹੀਂ ਕਰਨੀ ਚਾਹੀਦੀ। ਮੰਮੀ ਵੀ ਨਾ ਵਿਤਕਰਾ ਆਪ ਕਰਦੀ ਆ ਤੇ ਮੁੜ ਕੇ ਕਹਿ ਦਿੰਦੀ ਆ ਵੀ ਨਹੀਂ ਰੁਪਿੰਦਰ ਤੂੰ ਇਦਾਂ ਕਰਦੀ ਆ, ਤੂੰ ਮੇਰੇ ਨਾਲ ਲੜਦੀ ਆ। ਫਿਰ ਮੈਨੂੰ ਤਾਂ ਗੁੱਸਾ ਆਉਂਦਾ ਹੀ ਆ ਵੀ ਮਾਤਾ ਕਿਉਂ ਇਦਾਂ ਕਰਦੀ ਆ ਮੇਰੇ ਨਾਲ, ਨਾਲੇ ਸਾਰਾ ਕੰਮ ਵੀ ਕਰਦੀ ਆ, ਪੁੱਛਦੀ ਗਿੱਛਦੀ ਵੀ ਆ, ਜੇ ਦਵਾਈ ਮੁੱਕੀ ਹੋਵੇ ਦਵਾਈ ਲਿਆ ਕੇ ਦੇਈਦੀ ਆ। ਇਹ ਤੋਂ ਵੱਧ ਹੋਰ ਨਹੁੰਆਂ ਕੀ ਕਰਨ, ਇਹੋ ਕੁਝ ਕਰਨਾ ਹੁੰਦਾ ਵਾ। ਤੇ ਫਿਰ ਵੀ ਜੇ ਆਖੇ ਵੀ ਨਹੁੰ ਚੰਗੀ ਨਹੀਂ ਆ, ਚੰਗੀ ਨਹੀਂ ਆ, ਤੇ ਫਿਰ ਭਾਵੇਂ 100 ਵਾਰ ਰੱਖੀ ਜਾਵੇ। ਚੱਲ ਵੇਖੀ ਜਾਊ ਹੁਣ ਜੋ ਹੋਊਗਾ।
ਮੰਮੀ ਬੈਠੇ ਜੇ?
ਬੈਠੀ ਆ ਪੁੱਤ, ਸੋਚਣ ਡਈ ਆ ਵੀ ਚੱਲ ਇੰਨਾ ਚੰਗਾ ਹੋ ਗਿਆ ਵੀ ਕਣਕ ਵੱਢੀ ਗਈ ਆ, ਚੱਲ ਆ ਵੀ ਨਿਕਲ ਗਈ ਆ ਤੇ ਤੂੜੀ ਵੀ ਬਣ ਜਾਣੀ ਜੇ ਮੀਂਹ ਨਾ ਪੈਂਦਾ, ਇੱਕ ਟਰਾਲੀ ਬਣੀ ਆ।
ਹਾਂਜੀ, ਇਹ ਤੇ ਗੱਲ ਹੈ। ਆਹ ਨਾਲੇ ਕੱਲ ਤੇ ਮੇਰੇ ਖਿਆਲ ਨਾਲ ਮੀਂਹ ਵੀ ਛਿੱਟਾਂ ਵੀ ਆਈਆਂ ਥੋੜੀਆਂ ਥੋੜੀਆਂ।
ਛਿੱਟਾਂ ਆਈਆਂ ਤਾਂ ਕਰਕੇ ਤੇ ਕੰਮ ਸਾਰਾ ਹੀ ਰੁਕ ਗਿਆ ਵਾ।
ਆਹ ਨਹੀਂ ਤਾਂ ਹੁਣ ਤੂੜੀ ਵੀ ਬਣ ਜਾਣੀ ਆ, ਥੋੜੀ ਬਣੀ ਹਜੇ ਤੇ ਹਨਾ।
ਆਹੋ ਤੇ ਪਰ ਕਰਨਾ ਆਪਣੀ ਤੇ ਤੂੜੀ ਵੀ ਬਣ ਗਈ, ਕਈਆਂ ਲੋਕਾਂ ਦੀ ਵਿਚਾਰਿਆਂ ਦੀ ਵੱਢਣ ਵਾਲੀ ਆ, ਜੇ ਘਰ ਵੀ ਨਹੀਂ ਆਈ ਖਾਣ ਨੂੰ।
ਆਹ ਚੰਗਾ ਹੋਇਆ ਨਾਲੇ ਕੱਲ ਆਪਾਂ ਟਾਈਮ ਸਿਰ ਹੀ ਵਢਾ ਲਈ, ਮਸ਼ੀਨ ਵਾਲਾ ਜੇ ਨਾ ਆਉਂਦਾ ਫਿਰ ਆਪਾਂ ਵੀ ਇਦਾਂ ਹੀ ਹੋਣਾ ਸੀ।
ਸਹੀ ਗੱਲ ਵਾ। ਚੱਲ ਕੰਮ ਮੁੱਕ ਗਿਆ।
ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਮੰਮੀ।
ਹਾਂ ਪੁੱਤ।
ਜਦੋਂ ਆਪਾਂ ਮੰਮੀ ਜਾਂਦੇ ਹੁੰਦੇ ਸੀ ਨਾਨਕੇ, ਤੇ ਮਾਮੂ ਤੇ ਨਾਨੀ ਕਿੰਨਾ ਚਾਅ ਕਰਦੇ ਹੁੰਦੇ ਸੀ, ਕਦੇ ਵੀ ਸਾਨੂੰ ਫੋਕੀ ਚਾਹ ਨਹੀਂ ਸੀ ਪਿਆਉਂਦੇ ਹੁੰਦੇ। ਤੇ ਜਦੋਂ ਦਾ ਮਾਮੂ ਦਾ ਵਿਆਹ ਹੋ ਗਿਆ ਵਾ, ਮਾਮੀ ਹੁਣੀ ਸਾਡਾ ਚਾਅ ਹੀ ਨਹੀਂ ਕਰਦੇ। ਐਤਕੀ ਤੁਹਾਨੂੰ ਚਾਹ ਵੀ ਉਹਨਾਂ ਨੇ ਫੋਕੀ ਪਿਆ ਤੀ, ਨਾ ਉੱਦਾਂ ਦਾ ਬੁਲਾਇਆ ਨਾ ਕੱਖ। ਮੈਂ ਤਾਂ ਉਦੋਂ ਦਾ ਆਹੀ ਗੱਲ ਸੋਚਣ ਡਿਆ ਵਾਂ ਵੀ ਬੰਦਾ ਜਦੋਂ ਵਿਆਹ ਹੋ ਜਾਂਦਾ ਤਾਂ ਕਿੰਨਾ ਬਦਲ ਜਾਂਦਾ ਹੈ ਨਾ।
ਚੱਲ ਪੁੱਤ, ਕੋਈ ਗੱਲ ਨਹੀਂ, ਕੀ ਕਰਨਾ ਵਾ। ਤੂੰ ਸੁਣ ਤੇ ਡਿਆ ਹਾਂ, ਨਾਨੀ ਤੇਰੀ ਨੇ ਤੈਨੂੰ ਕਿਹਾ ਸੀ ਵੀ ਠੰਡਾ ਲਿਆ ਗਲਾਸਾਂ 'ਚ ਪਾ ਕੇ, ਉਹ ਤਾਂ ਵੀ ਪਾਣੀ ਪਾ ਲਿਆਈ। ਤੇ ਮੈਂ ਤੇ ਵੇਹਨੀ ਹਾਂ ਵੀ ਇਹਨੇ ਕੀ ਕੰਮ ਕੀਤਾ। ਜਾਂ ਤੇ ਮੰਮੀ ਕਹਿੰਦੀ ਨਾ ਤੇ ਫੇਰ ਤੇ ਮੈਨੂੰ ਵੀ ਕੋਈ ਗੁੱਸਾ ਨਾ ਹੁੰਦਾ ਵੀ ਘਰ ਨਾ ਹੋਊਗਾ, ਕੋਈ ਗੱਲ ਨਹੀਂ, ਅਸੀਂ ਕਿਹੜਾ ਠੰਡਾ ਪੀਂਦੇ ਗਏ ਆ। ਜਦੋਂ ਉਹਨੇ ਮੰਗਵਾਇਆ ਸੀ, ਫਰਿੱਜ ਵਿੱਚ ਰੱਖਿਆ ਸੀ, ਫੇਰ ਵੀ ਨਹੀਂ ਉਹਨੇ ਲਿਆਂਦਾ। ਜੇ ਚਾਹ ਲਿਆਂਦੀ, ਉਹ ਵੀ ਇਕੱਲੇ ਕੱਪ ਪਾ ਕੇ ਚਾਹ ਦੇ ਲੈ ਆਈ। ਤੇ ਪਰ ਇਹ ਆ ਵੀ ਮੈਨੂੰ ਹੋਇਆ ਤੇ ਹੋਰ ਤਰ੍ਹਾਂ। ਚੱਲ ਕੋਈ ਗੱਲ ਨਹੀਂ, ਤੂੰ ਜੋ ਖਾਣਾ ਮੈਨੂੰ ਦੱਸ, ਮੈਂ ਤੈਨੂੰ ਘਰੇ ਮੰਗਾ ਦਿੰਦੀ ਆ।
ਮੰਮੀ, ਗੱਲ ਖਾਣ ਪੀਣ ਦੀ ਨਹੀਂ ਹੈ, ਗੱਲ ਤੇ ਮੈਂ ਤਾਂ ਕਰਨ ਡਿਆ ਸੀ ਵੀ ਜਦੋਂ ਆਪਾਂ ਜਾਂਦੇ ਹੁੰਦੇ ਉਦੋਂ ਕਿੰਨਾ ਚਾਅ ਕਰਦੇ ਹੁੰਦੇ ਸੀ, ਹੁਣ ਤੇ ਉਹਨਾਂ ਨੂੰ ਕੋਈ ਚਾਅ ਹੀ ਨਹੀਂ ਹੁੰਦਾ ਵੀ ਆਏ ਵੀ ਆ ਕਿ ਨਹੀਂ।
ਨਹੀਂ ਨਹੀਂ ਪੁੱਤ, ਚਾਅ ਹੁੰਦਾ ਵਾ। ਲਵਲੀ ਘਰ ਹੈ ਨਹੀਂ, ਹੋ ਸਕਦਾ ਤਾਂ ਨਾ ਕੋਈ ਚੀਜ਼ ਆਈ ਹੋਵੇ।
ਆਹੋ, ਚਲੋ ਇਹ ਵੀ ਗੱਲ ਹੋ ਸਕਦੀ ਆ।
ਪਰ ਇੱਕ ਗੱਲ ਵਾ, ਤੂੰ ਇਹ ਗੱਲ ਆਪਣੇ ਪਿਓ ਨਾਲ ਨਾ ਕਰੀਂ।
ਨਹੀਂ ਨਹੀਂ, ਮੈਨੂੰ ਪਤਾ ਵਾ ਜੇ ਮੈਂ ਪਾਪਾ ਨਾਲ ਕੀਤੀ ਉਹਨਾਂ ਨੇ ਸਾਨੂੰ ਜਾਣ ਨਹੀਂ ਦੇਣਾ।
ਆਹੋ, ਉਹਨੇ ਕਹਿਣਾ ਵੀ ਤੁਸੀਂ ਕੀ ਕਰਨ ਗਏ ਸੀ ਤੇ ਨਹੀਂ ਅੱਗੇ ਤੋਂ ਨਹੀਂ ਜਾਣਾ। ਤੇ ਕੋਈ ਨਹੀਂ, ਜਿੰਨਾ ਚਿਰ ਮੰਮੀ ਆ ਓਨਾ ਚਿਰ ਜਾਣਾ ਹੀ ਪੈਣਾ ਵਾ ਸਾਨੂੰ।
ਆਹ ਚਲੋ ਇਹ ਤਾਂ ਗੱਲ ਹੈ ਵਾ, ਕੋਈ ਗੱਲ ਨਹੀਂ, ਮੈਂ ਨਹੀਂ ਦੱਸਦਾ ਤੇ ਮੈਂ ਬਾਹਰ ਹੋਵਾਂ 2 ਕੁ ਮਿੰਟ।
ਆਹੋ, ਦੱਸੀ ਨਾ ਕੋਈ ਗੱਲ। ਹੋਇਆ ਛੇਤੀ ਆ ਜਾਈਂ ਚੰਗਾ।
ਠੀਕ।
ਵੇਖ ਲਾ, ਭਾਵੇਂ ਨਿਆਣਾ ਹੀ ਆ, ਪਰ ਫੇਰ ਵੀ ਬੱਚਾ ਸੋਚਦਾ ਤੇ ਹੈ ਹੀ ਆ ਨਾ। ਜਦੋਂ ਨਾਨੀ ਸੀ ਕਿੰਨਾ ਚਾਅ ਹੁੰਦਾ ਸੀ, ਤੇ ਹੁਣ ਮਾਮੀ ਅਜੇ ਆਈ ਆ ਤੇ ਇਦਾਂ ਦੇ ਕੰਮ ਕਰਨ ਵੀ ਡੈ ਪਈ ਆ। ਜੇ ਉਹਨੇ ਕਿਹਾ ਵਾ ਵੀ ਠੰਡਾ ਪਾ ਲਿਆ, ਤੂੰ ਪਾ ਲਿਆ, ਮੈਂ ਤੇ ਸਿਆਣੀ ਬਿਆਣੀ, ਮੇਰੀ ਤਾਂ ਕੋਈ ਗੱਲ ਨਹੀਂ। ਜਿਹੜਾ ਨਾਲ ਨਿਆਣਾ ਗਿਆ ਉਹ ਕੀ ਸੋਚਦਾ ਹੋਊਗਾ? ਪਰਸੋਂ ਦਾ ਸੋਚਣ ਡਿਆ ਵਾ, ਅੱਜ ਉਹਨੇ ਕਹਿ ਹੀ ਦਿੱਤੀ ਮੈਨੂੰ ਗੱਲ। ਜੇ ਇਹੋ ਗੱਲ ਉਹਨੇ ਆਪਣੇ ਪਿਓ ਨੂੰ ਦੱਸੀ ਨਾ, ਤਾਂ ਉਹਨੇ ਕਹਿਣਾ ਵੀ ਚੁੱਪ ਕਰਕੇ ਆਪਣੇ ਘਰ ਬਹਿ ਜਾਓ, ਮੁੜ ਕੇ ਨਾ ਜਾਇਓ ਉੱਥੇ।
ਰਮਨ, ਬੈਠੀ ਕੀ ਕਰਨ ਡਈ ਆ?
ਬੈਠੀ ਓਦਾਂ ਹੀ। ਤੇ ਆ ਗਏ ਤੁਸੀਂ?
ਆ ਗਏ ਆ, ਤੇ ਤੂੰ ਚਾਹ ਹੀ ਬਣਾਉਂਦੀ।
ਚਾਹ ਮੈਂ ਬਣਾਉਂਦੀ ਆ, ਤੇ ਆਧਾਰ ਕਾਰਡ ਕਹਿਣ ਡੇ ਸੀ ਮੰਗਣ ਡਿਆ, ਦੇ ਆਏ?
ਆਹੋ, ਮੈਂ ਦੇ ਆਇਆ ਵਾਂ।
ਅੱਛਾ।
ਕਹਿੰਦਾ ਆਧਾਰ ਕਾਰਡ ਲਿਆਓ ਤੇ ਫੇਰ ਹੀ ਉਹ ਪੈਸੇ ਸਾਡੇ ਖਾਤੇ 'ਚ ਆਉਣਗੇ।
ਚੱਲ ਕੋਈ ਗੱਲ ਨਹੀਂ, ਦੇਤਾ ਵਾ ਤਾਂ ਆ ਜਾਣਗੇ ਇੱਕ ਦੋ ਦਿਨਾਂ ਤੱਕ।
ਓਏ ਆਹੋ।
ਚੱਲ ਇੰਨਾ ਚੰਗਾ ਵਾ ਵੀ ਕਣਕ ਟਾਈਮ ਨਾਲ ਵੱਢੀ ਗਈ ਆ।
ਹਾਂ ਹਾਂ।
ਤੇ ਜੇ ਇੱਕ ਦੋ ਦਿਨ ਹੋਰ ਲੱਗ ਜਾਂਦਾ, ਚੱਲ ਤੂੜੀ ਵੀ ਸਾਰੀ ਬਣਾ ਕੇ ਅੰਦਰ ਪਾ ਲੈਣੀ ਸੀ। ਆ ਮੀਂਹ ਨੇ ਕੰਮ ਖਰਾਬ ਕਰਤਾ।
ਮੀਂਹ ਨੇ ਕੰਮ ਖਰਾਬ ਕਰਤਾ ਨਾ।
ਰੱਬ ਵੀ ਕਰੋਪ ਹੋਇਆ, ਜਿੱਦਾਂ ਦੀ ਦੁਨੀਆ ਉਦਾਂ ਦਾ ਰੱਬ ਹੋ ਗਿਆ ਵਾ।
ਉਹ ਚੱਲ ਕੋਈ ਗੱਲ ਨਹੀਂ ਆ, ਅਜੇ ਲੋਕਾਂ ਹੀ ਆ ਵਿਚਾਰਿਆਂ ਦੀ ਵੱਢਣ ਵਾਲੀ ਪਈ ਅਜੇ।
ਉਹੀ ਤੇ ਗੱਲ ਵਾ, 10 ਦਿਨ ਮੀਂਹ ਨਾ ਪਵੇ ਨਾ ਤੇ ਸਾਰੇ ਲੋਕਾਂ ਦੀ ਕਣਕ ਵੀ ਵੱਢੀ ਜਾਣੀ ਆ ਤੇ ਤੂੜੀਆਂ ਵੀ ਸਾਂਭੀਆਂ ਜਾਣੀਆਂ ਵਾ।
ਓਏ ਆਹੋ ਇਹ ਆ, ਪਰ ਹੁਣ ਉਹਦੇ ਹੱਥ ਵੱਸ ਵਾ ਨਾ।
ਚੱਲ ਕੋਈ ਗੱਲ ਨਹੀਂ, ਇਹ ਤਾਂ ਕੰਮ ਏਦਾਂ ਹੀ ਆ।
ਮਾਲਕ ਦੇ।
ਤੇ ਮੇਰਾ ਇਰਾਦਾ ਬਣ ਡਿਆ ਸੀ ਵੀ ਐਰਕਾ ਪੈਸੇ ਥੋੜੇ ਬਹੁਤੇ ਆਉਂਦੇ ਆ ਨਾ, ਇੱਕ ਕਮਰੇ ਤੇ ਲੈਂਟਰ ਨਾ ਪਾ ਛੱਡੀਏ। ਜਿੱਦਾਂ ਮੀਂਹ ਰਾਤੀ ਆਉਣ ਡਿਆ ਸੀ ਨਾ, ਦਿਲ ਡਰਦਾ ਸੀ।
ਚੱਲ ਕੋਈ ਨਹੀਂ, ਕਰਕੇ ਹਿਸਾਬ ਕਿਤਾਬ ਵੇਖਦੇ ਆ ਨਾ।
ਆਹੋ।
ਤੇ ਕਿੰਨੇ ਕੁ ਬਚਦੇ ਬੁਚਦੇ ਆ, ਕੀ ਬਣਦਾ ਵਾ।
ਆਹੋ, ਆ ਹੀ ਜਾਣੇ ਪੈਸੇ, ਕਰਕੇ ਤੇ ਵੇਖੋ।
ਹੋਰ ਸੁਣਾ ਫਿਰ, ਮਾਤਾ ਦਾ ਕੀ ਹਾਲ? ਆਣ ਕੇ ਦੱਸਿਆ ਹੀ ਨਹੀਂ ਕੋਈ।
ਮਾਤਾ ਠੀਕ ਠਾਕ ਵਧੀਆ ਵਾ, ਖਾਈ ਜਾਂਦੀ ਦਵਾਈ।
ਲਵਲੀ ਹੁਣਾਂ ਦਾ?
ਹਾਂ, ਲਵਲੀ ਹੁਣੀ ਵੀ ਠੀਕ ਠਾਕ ਵਧੀਆ।
ਨਹੀਂ, ਕਹਿੰਦੇ ਨੇ ਠੀਕ ਨਹੀਂ ਆ ਜਿਆਦੀ, ਮੈਂ ਤੇ ਤਾਂ ਮੈਂ ਪੁੱਛਿਆ ਸੀ।
ਠੀਕ, ਅੱਗੇ ਕਿਹੜੀ ਉਹ ਭਲਵਾਨ ਵਾ, ਇਹ ਆ ਵੀ ਦਵਾਈ ਦਵੂਈ ਖਾ ਕੇ ਤੁਰੀ ਫਿਰਦੀ ਆ।
ਉਹ ਚੱਲ ਇੰਨਾ ਹੀ ਬੜਾ ਵਾ, ਆਪਣਾ ਆਪ ਲਈ ਫਿਰਦੀ ਆ।
ਹਾਂ।
ਹੋਰ ਉੱਥੇ।
ਹੁਣ ਜਿੰਨੀ ਕੁ ਉਮਰ ਹੋਈ ਆ ਨਾ, ਹੁਣ ਤੇ ਦਵਾਈਆਂ ਤੇ ਆ, ਦਵਾਈ ਖਾ ਲਈ ਤੇ ਤੁਰ ਪਈ ਤੇ ਨਹੀਂ ਤੇ ਨਾ।
ਓਏ ਆਹੋ, ਇਹ ਤੇ ਤੇਰੀ ਗੱਲ ਠੀਕ ਵਾ।
ਚਲੋ ਮੈਂ ਬਣਾਵਾਂ ਚਾਹ ਤੁਹਾਡੇ ਵਾਸਤੇ।
ਆਹ ਬਣਾ ਦੇ ਫਿਰ ਮੈਨੂੰ।
ਮੈਨੂੰ ਨਾ ਰਮਨ ਦੀ ਸਮਝ ਨਹੀਂ ਆਈ। ਮੈਂ ਪੁੱਛਿਆ ਵੀ ਮਾਤਾ ਦਾ ਕੀ ਹਾਲ ਆ, ਤੇ ਚੁੱਪ ਚੁੱਪ ਜੀ ਰਹੀ ਆ, ਬੜੀ ਵਧੀਆ ਵਾ, ਠੀਕ ਠਾਕ ਹੀ ਆ। ਨਹੀਂ ਤੇ ਇਹਨੇ ਤਾਂ ਕਰਨਾ ਮੇਰੀ ਭਰਜਾਈ ਨੇ ਆਹ ਬਣਾ ਤਾ, ਆਹ ਲੈ ਆਂਦਾ। ਮਹਾਰਾਜ ਜਾਣੇ ਵੱਟੀ ਘੁੱਟੀ ਜੀ ਆ।